ਨਮਸਕਾਰ ਜੀ, ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੰਡੀ ਦੀਆਂ, ਜਿੱਥੇ ਕਿ ਟੀਮ ਪੂਜਾ ਲੂਥਰਾ ਸਚਦੇਵਾ ਜੀ ਵੱਲੋਂ ਬੈਂਚ ਲਵਾਏ ਜਾ ਰਹੇ ਨੇ। ਹਰ ਇੱਕ ਮੰਡੀ ਦੇ ਚਾਹ ਵਾਲੇ ਖੋਖੇ ਤੇ ਬੈਂਚ ਲਵਾਇਆ ਜਾ ਰਿਹਾ ਜੀ। ਮੰਡੀ ਜਿੰਨੇ ਵੀ ਚਾਹ ਵਾਲੇ ਖੋਖੇ ਨੇ, ਉੱਥੇ ਬੈਂਚ ਲਵਾਇਆ ਜਾ ਰਿਹਾ ਹੈ ਕਿ ਤਾਂ ਕਿ ਆਸ-ਪਾਸ ਦੇ ਲੋਕਾਂ ਨੂੰ ਇੱਥੇ ਬੈਠਣ ਵਾਲੇ ਕੋਈ ਦਿੱਕਤ ਨਾ ਆਵੇ ਤੇ ਕਿਉਂਕਿ ਲੋਕ ਆਉਂਦੇ ਨੇ ਉਹਨਾਂ ਨੂੰ, ਕਿਉਂਕਿ ਮੰਡੀ ਦਾ ਸੀਜ਼ਨ ਵੀ ਚੱਲਦਾ ਹੈ ਤੇ ਸਾਲ ਵਿੱਚ ਦੋ ਵਾਰੀ ਮੰਡੀ ਦਾ ਸੀਜ਼ਨ ਚੱਲਦਾ ਰਹਿੰਦਾ ਹੈ ਤੇ ਲੋਕਾਂ ਦੀ ਸੁਵਿਧਾ ਨੂੰ ਵੇਖਦੇ, ਜਨਤਾ ਦੀ ਸੁਵਿਧਾ ਨੂੰ ਵੇਖਦੇ ਹੋਏ ਟੀਮ ਪੂਜਾ ਲੂਥਰਾ ਸਚਦੇਵਾ ਵੱਲੋਂ ਅੱਜ ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦਾਣਾ ਮੰਡੀ ਦੇ ਵਿੱਚ ਜਿੱਥੇ ਕਣਕ ਦਾ ਸੀਜ਼ਨ ਚੱਲ ਰਿਹਾ ਹੈ ਤੇ ਇੱਥੇ ਹੀ ਮੈਡਮ ਟੀਮ ਪੂਜਾ ਲੂਥਰਾ ਸਚਦੇਵਾ ਜੀ ਵੱਲੋਂ ਇਹ ਬੈਂਚ ਲਵਾਇਆ ਜਾ ਰਿਹਾ ਹੈ। ਤੇ ਗੱਲ ਵੀ ਕਰਾਂਗੇ ਵੀਰੇ ਨਾਲ, ਕਿਸ ਤਰ੍ਹਾਂ ਵੀਰੇ ਦੇਖਦੇ ਆ, ਕੀ ਕਹਿਣਾ ਚਾਹੁੰਦਾ ਇਹਨਾਂ ਦਾ, ਵੀਰੇ ਦਾ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਹੈ?
ਸਲੇਮ ਸ਼ਾਹ ਜੀ।
ਸਲੇਮ ਸ਼ਾਹ। ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੁਹਾਡੇ ਇੱਥੇ ਖੋਖੇ ਤੇ ਬੈਂਚ ਲਗਾਇਆ ਜਾ ਰਿਹਾ ਹੈ?
ਬਹੁਤ ਵਧੀਆ ਜੀ।
ਹਾਂਜੀ।
ਜ਼ਿਮੀਂਦਾਰਾਂ ਨੂੰ ਸੌਖਾ ਜੀ ਬੈਠ ਕੇ ਚਾਹ ਪੀਣਾ।
ਹਾਂਜੀ।
ਕੋਈ ਤੜਕੇ ਆਉਂਦੇ ਆ, ਤੜਕੇ ਆਉਂਦੇ ਆ, ਜਿਵੇਂ ਉਹ ਦਿੱਕਤ ਹੋ ਜਾਂਦੀ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਹਾਡਾ ਖੋਖਾ ਚੱਲਦਾ ਹੈ?
ਮੇਰੇ ਸਵੇਰੇ 5, 5:30 ਓਪਨ ਹੋ ਜਾਂਦਾ ਜੀ।
ਹਾਂਜੀ, ਕਿੰਨੇ ਵਜੇ ਤੱਕ?
1-2 ਵਜੇ ਤੱਕ ਜੀ।
ਤੇ ਕਿੰਨੀ ਕੁ ਸਹਾਇਤਾ ਮਿਲੇਗੀ ਲੋਕਾਂ ਨੂੰ ਬੈਠਣ ਨੀਚੇ ਦੇ?
ਬਹੁਤ ਵਧੀਆ ਸਹਾਇਤਾ ਮਿਲੇਗੀ।
ਕਿਸ ਤਰ੍ਹਾਂ ਗਿਣਦੇ ਹੋ ਮੈਡਮ ਦਾ ਜੋ ਉਪਰਾਲਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਗਿਣਦੇ ਹੋ? ਤੁਹਾਡੇ ਕਹੇ ਬਗੈਰ ਲੱਗਿਆ ਤੁਹਾਨੂੰ ਅੱਜ ਜੇ ਸਰਪ੍ਰਾਈਜ਼ ਦਿੱਤਾ ਅੱਜ ਮੈਡਮ ਨੇ?
ਖੁਸ਼ ਹੋਇਆ ਜੀ।
ਖੁਸ਼ੀ ਹੋਈ? ਠੀਕ ਹੈ, ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਵਿਸ਼ ਲੂਥਰਾ ਸਚਦੇਵਾ ਜੀ ਦੀਆਂ, ਜਿੱਥੇ ਕਿ ਇਹ ਬੈਂਚ ਦੀ ਸੇਵਾ ਕੀਤੀ ਜਾ ਰਹੀ ਹੈ ਮੰਡੀ ਦੇ ਵਿੱਚ। ਤੇ ਮੰਡੀ ਦੇ ਵਿੱਚ ਜਿੰਨੇ ਵੀ ਚਾਹ ਵਾਲੇ ਖੋਖੇ ਨੇ, ਹਰੇਕ ਚਾਹ ਵਾਲੇ ਖੋਖੇ ਤੇ ਬੈਂਚ ਲਗਾਇਆ ਜਾਏਗਾ, ਜੋ ਕਿ ਪਰਮਾਨੈਂਟ ਇੱਥੇ ਚਾਹ ਦੇ ਖੋਖੇ ਲਗਾਉਂਦੇ ਨੇ ਕਿ ਜੋ ਸੀਜ਼ਨ ਦੇ ਵਿੱਚ, ਸੀਜ਼ਨ ਦੇ ਆਫ ਦੇ ਵਿੱਚ ਵੀ ਚਾਹ ਵਾਲੇ ਖੋਖੇ ਲੱਗਦੇ ਨੇ ਤੇ ਉਹਨਾਂ ਦੀ ਸੁਵਿਧਾ ਨੂੰ ਦੇਖਦੇ ਹੋਏ, ਇੱਥੋਂ ਆਉਣ ਜਾਣ ਦੇ ਵੇਖਦੇ ਹੋਏ, ਵੇਖਦੇ ਨੇ ਬੈਂਚ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਗੱਡੀ ਭਰੀ ਹੋਈ ਹੈ ਪੂਰੀ ਤੇ ਜਿੰਨੇ ਹੋ ਗਏ ਅੱਜ ਲਗਾ ਦਿੱਤੇ ਜਾਣਗੇ ਤੇ ਕੁਝ ਅਗਲੇ ਹਫਤੇ ਵੀ ਲਗਾ ਦਿੱਤੇ ਜਾਣਗੇ। ਕੋਈ ਗੁਰਦੁਆਰਾ ਨਹੀਂ, ਕੋਈ ਮੰਦਿਰ ਨਹੀਂ, ਕੋਈ ਸ਼ਹਿਰ ਦਾ ਜਾਂ ਕੋਨਾ ਨਹੀਂ ਜਿੱਥੇ ਸਾਨੂੰ ਡਿਮਾਂਡ ਆਏਗੀ, ਉੱਥੇ ਹਰੇਕ ਜਗ੍ਹਾ ਤੇ ਬੈਂਚ ਦੀ ਸੇਵਾ ਕੀਤੀ ਜਾਏਗੀ। ਤੇ ਕਿਸ ਤਰ੍ਹਾਂ ਦਾ ਤੁਹਾਨੂੰ ਉਪਰਾਲਾ ਲੱਗਿਆ ਮੈਡਮ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ ਹੈ, ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ। ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ? ਤੂੰ ਕਰ ਲੈ, ਕਰ ਲੈ। ਹਾਂ, ਹਾਂ। ਇਧਰ ਆ।
ਲਵਾ ਦੇ।
ਆਜੋ ਵੀਰੇ, ਆਓ ਬੈਠੋ, ਬੈਠੋ, ਇੱਕ ਉਹ ਕਰੀਏ ਆਪਾਂ। ਇੱਕ ਮਿੰਟ, ਆਓ, ਆਓ ਬਾਊ ਜੀ, ਆਓ, ਆਓ, ਬੈਠੋ, ਆਓ, ਬੈਠੋ, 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 ਬੈਠ, ਬੈਠ, ਬੈਠ ਪੁੱਤਰ। ਆ ਜਾਓ ਮੈਡਮ ਇੱਧਰ। ਅੱਗੇ ਆ ਜਾਓ ਤੁਸੀਂ ਪਿੱਛੇ।
ਸਾਈਡਾਂ ਤੇ ਬੈਠੋ।
ਇੱਥੇ, ਇੱਥੇ ਸਾਈਡ।
ਹਾਂਜੀ, ਨਮਸਕਾਰ ਜੀ। ਪਹਿਲੇ ਵੀ ਸਾਡੇ ਵੱਲੋਂ ਜਨਤਾ ਦੀ ਆਰਾਮ ਨੂੰ ਦੇਖਦੇ ਹੋਏ ਜਿਹੜੀ ਬੈਂਚਾਂ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਅੱਜ ਦੀ ਜਿਹੜਾ ਵਿਸ਼ੇਸ਼ ਜਿਹੜਾ ਉਪਰਾਲਾ ਹੈ, ਉਹ ਸਪੈਸ਼ਲੀ ਮੰਡੀ ਵਾਸਤੇ ਜਿਹੜੇ ਬੈਂਚ ਲਗਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਣਕ ਦਾ ਸੀਜ਼ਨ ਹੈ ਔਰ ਕਣਕ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੋਈ ਹੈ ਤੇ ਸਾਡੇ ਬੜੇ ਮਜ਼ਦੂਰ ਭਰਾ, ਬੜੇ ਜਿਹੜੇ ਜ਼ਮੀਂਦਾਰ ਭਰਾ ਸਾਰੇ ਇੱਥੇ ਆਉਂਦੇ ਨੇ ਔਰ ਸੁਬਹ ਦੇ ਆਉਂਦੇ ਨੇ ਔਰ ਉਹਨਾਂ ਨੂੰ ਰਾਤ ਵੀ ਹੋ ਜਾਂਦੀ ਹੈ, ਚਾय ਵੀ ਪੀਣੀ ਹੈ ਜਾਂ ਕੁਝ ਹੋਰ ਵੀ ਉਹਨਾਂ ਨੂੰ ਆਰਾਮ ਕਰਨ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹਨਾਂ ਦੀ ਸੁਵਿਧਾਵਾਂ ਨੂੰ ਦੇਖਦੇ ਹੋਏ ਜਿਹੜਾ ਹੈ ਸਾਡੇ ਵੱਲੋਂ ਮੰਡੀ ਦੇ ਵਿੱਚ ਚਾਹ ਵਾਲੇ ਸਾਰੇ ਖੋਖਿਆਂ ਜਿਹੜੇ ਬੈਂਚ ਦੀ ਸੁਵਿਧਾ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਔਰ ਇਹੀ ਕਵਾਂਗੀ ਕਿ ਇੱਥੇ ਬੈਠਣ ਔਰ ਆਰਾਮ ਵੀ ਕਰਨ ਤੇ ਨਾਲ ਜਿਹੜੇ ਇਹ ਚਾय ਦਾ ਜਿਹੜਾ ਲੁਤਫ ਵੀ ਉਠਾਉਣ। ਔਰ ਇਹੀ ਕਵਾਂਗੀ ਕਿ ਇਸ ਤਰ੍ਹਾਂ ਆਪਣਾ ਪਿਆਰ ਔਰ ਸਪੋਰਟ ਜਿਹੜਾ ਹੈ ਤੁਸੀਂ ਹਮੇਸ਼ਾ ਬਣਾਏ ਰੱਖਦੇ ਹੋ ਔਰ ਆਪਣਾ ਆਸ਼ੀਰਵਾਦ ਜਿਹੜਾ ਐਵੇਂ ਹੀ ਬਣਾਏ ਰੱਖਿਓ ਜੀ, ਤਾਂ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਐਵੇਂ ਹੀ ਫਾਜ਼ਿਲਕਾ ਜਨਤਾ ਦੀ ਸੇਵਾ ਕਰਦੇ ਰਹੀਏ।
ਹਾਂਜੀ, ਨਮਸਕਾਰ ਜੀ। ਅੱਜ ਟੀਮ ਪੂਜਾ ਲੂਥਰਾ ਸਚਦੇਵਾ ਜੀ ਵੱਲੋਂ ਮੰਡੀ ਦੇ ਵਿੱਚ ਬੈਂਚ ਲਗਵਾਏ ਜਾ ਰਹੇ ਨੇ। ਮੰਡੀ 'ਚ ਜਿੰਨੇ ਵੀ ਖੋਖੇ ਨੇ ਚਾਹ ਵਾਲੇ, ਤੇ ਉਹਨਾਂ ਹਰ ਇੱਕ ਖੋਖੇ ਦੇ ਬੈਂਚ ਲਗਵਾਏ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਸ਼ਹਿਰ ਦੇ ਵਿੱਚ ਜਿੰਨੇ ਗੁਰਦੁਆਰੇ, ਮੰਦਿਰ ਨੇ, ਜਿੱਥੇ ਜਿੱਥੇ ਡਿਮਾਂਡ ਆਈ ਮੈਡਮ ਵੱਲੋਂ, ਮੈਡਮ ਨੇ ਉਹ ਡਿਮਾਂਡ ਨੂੰ ਪੂਰਾ ਕੀਤਾ ਹੈ। ਤੇ ਚਾਹੇ ਉਹ ਕਿਸੇ ਪਾਰਕ ਦੇ ਵਿੱਚ ਹੋਵੇ, ਚਾਹੇ ਕਿਸੇ ਹਸਪੀਟਲ ਵਿੱਚ ਹੋਵੇ, ਡਿਮਾਂਡ ਆਈ ਹੋਵੇ, ਤੇ ਹਰੇਕ ਜਗ੍ਹਾ ਜਿੱਥੇ ਜਿੱਥੇ ਮੈਡਮ ਨੂੰ ਕੋਈ ਡਿਮਾਂਡ ਆਈ ਹੈ, ਉੱਥੇ ਬੈਂਚ ਪ੍ਰੋਵਾਈਡ ਕਰਾਏ ਨੇ। ਅੱਜ ਕਿਸਾਨ ਭਰਾਵਾਂ ਨੂੰ ਵੇਖਦੇ ਹੋਏ ਤੇ ਮਜ਼ਦੂਰ ਭਰਾਵਾਂ ਨੂੰ ਵੇਖਦੇ ਹੋਏ, ਆੜ੍ਹਤੀ ਭਰਾਵਾਂ ਨੂੰ ਵੇਖਦੇ ਹੋਏ, ਕਿਉਂਕਿ ਜੋ ਮੰਡੀ 'ਚ ਆਉਂਦੇ ਨੇ ਤੇ ਕਈ ਵਾਰ ਚਾਹ ਵੀ ਪੀਂਦੇ ਨੇ, ਤੇ ਇਸ ਕਰਕੇ ਚਾਹ ਦੇ ਖੋਖੇ ਤੇ ਲਗਾਇਆ ਕਿ ਉੱਥੇ ਉਹਨਾਂ ਨੂੰ ਖੜਾ ਵੀ ਹੋਣਾ ਪੈਂਦਾ ਕਈ ਵਾਰੀ, ਬੈਠਣ ਦੀ ਫੈਸਿਲਿਟੀ ਨਾ ਹੋਣ ਕਰਕੇ। ਅੱਜ ਉਹਨਾਂ ਨੂੰ ਇਹ ਸੁਵਿਧਾ ਉਪਲਬਧ ਕਰਾਈ ਹੈ ਤੇ ਮੈਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ, ਡਾਕਟਰ BD Sachdeva memorial welfare society ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਇਹ ਅੱਜ ਸੇਵਾ ਕੀਤੀ ਹੈ ਬੈਂਚ ਦੀ। ਬਹੁਤ ਬਹੁਤ ਧੰਨਵਾਦ।
ਕਰੋ, ਕਰ ਲਓ ਵੀਰੇ, ਇਹਨੂੰ ਕੱਸ ਦਿਓ।
ਕਰ ਲਓ। ਠੀਕ ਹੈ ਵੀਰੇ, ਠੀਕ ਹੈ ਨਾ?
ਵਧੀਆ ਜੀ।
ਸਾਰੇ ਲਾ ਲੈਣ ਚਾਹ ਦੇ ਖੋਖੇ ਜਿੰਨੇ ਹੈਗੇ, ਜਿਹੜੇ ਪਰਮਾਨੈਂਟ ਲਾ ਲੈਣ। ਐਡੀ ਵੱਡੀ ਚੀਜ਼ ਦੇਤੀ ਬਹਿਣ ਵਾਸਤੇ।
ਹੁਣ ਮੈਂ ਇੱਧਰ ਲੈ ਕੇ
ਮਿਊਟ ਕਰ ਦੇ।
ਮੈਡਮ ਵੱਲੋਂ ਕੀਤੇ ਗਏ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜਰੂਰ ਕਰਿਓ ਕਿ ਜਿੰਨੇ ਵੀ ਮੰਡੀ ਦੇ ਵਿੱਚ ਚਾਹ ਵਾਲੇ ਖੋਖੇ ਨੇ, ਹਰੇਕ ਖੋਖੇ ਤੇ ਬਾਹਰ ਇਹ ਮੈਡਮ ਵੱਲੋਂ ਬੈਂਚ ਲਗਵਾਏ ਜਾ ਰਹੇ ਨੇ ਤੇ ਅੱਜ 10 ਤੋਂ 12 ਲੈ ਕੇ ਬੈਂਚ ਅੱਜ ਲੱਗ ਜਾਣਗੇ ਤੇ ਬਾਕੀ ਅਗਲੇ ਹਫਤੇ ਵੀ ਹੋਰ ਵੀ ਬੈਂਚ ਲਗਾ ਦਿੱਤੇ ਜਾਣਗੇ ਕਿ ਤਾਂ ਕਿ ਇੱਥੇ ਆਉਣ ਜਾਣ ਵਾਲੇ ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ, ਆੜ੍ਹਤੀ ਭਰਾ ਵੀ ਜਿਹੜੇ ਆਉਂਦੇ ਨੇ, ਕਈ ਵਾਰੀ ਬਾਹਰੋਂ ਵੀ ਆਉਂਦੇ ਨੇ ਕਈ ਜਣੇ, ਉਹਨਾਂ ਨੂੰ ਬੈਠਣ ਲਈ ਦਿੱਕਤ ਨਾ ਹੋਵੇ। ਹੋਰ ਵੀਰੇ ਠੀਕ ਹੋ? ਹੋਰ ਜੀ ਠੀਕ ਹੋ ਜੀ? ਦੇਖ ਰਹੇ ਹੋ ਲਾਈਵ ਤਸਵੀਰਾਂ ਮੈਡਮ ਪੂਜਾ ਲੂਥਰਾ ਸਚਦੇਵਾ।
ਬੈਂਚ ਕਿੱਥੇ ਲਗਾਈਏ ਦੱਸੋ? ਬੈਂਚ ਕਿੱਥੇ ਲਗਾਈਏ ਦੱਸੋ?
ਤੁਸੀਂ ਦੱਸੋ।
ਕਿੱਥੇ ਕਰਕੇ ਲਗਾਈਏ?
ਅੰਦਰ ਤਾਂ ਨਹੀਂ, ਬਾਹਰ ਲੱਗ ਪਾਏਗਾ। ਬਾਹਰ ਤਾਂ ਲੱਗ ਪਾਏਗਾ, ਬਾਹਰ ਲੱਗ ਪਾਏਗਾ।
ਹੈਂ? ਇੱਥੇ ਲਾਣਾ, ਇੱਥੇ ਲੱਗ ਜਾਏਗਾ।
ਲੱਗ ਜਾਏਗਾ। ਲਾ
ਨਹੀਂ, ਉਹ ਕਹਿੰਦੀ ਉੱਧਰ ਵਾਲੇ ਪਾਸੇ ਦੇਖ ਲਓ।
ਇੱਥੇ ਲਾ ਦੋ, ਸਹੀ ਹੈ। ਐਵੇਂ ਸਹੀ ਹੈ। ਆ ਸਹੀ ਦਰਖਤ ਲੱਗਿਆ ਨਾਲੇ।
ਹਾਂ, ਠੀਕ ਹੈ, ਇੱਧਰ ਲਾ ਦਿਓ।
ਹੋ, ਇੱਥੇ ਲਾ ਦੋ ਵੀਰੇ।
ਉੱਚੀ ਨੀਵੀਂ ਜਗ੍ਹਾ ਤੇ ਲੱਗਣਾ ਨਹੀਂ ਹੈ।
ਇੱਥੇ ਲੱਗਣਾ ਹੀ ਨਹੀਂਗਾ ਜਗ੍ਹਾ ਹੀ।
ਉਹ ਯਾਰ, ਜਗ੍ਹਾ ਹੀ ਨਹੀਂ ਗੀ ਇੱਥੇ, ਟਿਕਣਾ ਹੀ ਨਹੀਂਗਾ।
ਇੱਥੇ ਲਾ ਦਈਏ।
ਉੱਥੇ ਟਿਕ ਜੂਗਾ, ਉੱਥੇ ਉਹ ਨਾ।
ਉੱਥੇ ਲਾ ਦਿੰਦੇ ਆ, ਉੱਥੇ ਲਾ ਲਓ।
ਇਹ ਨਾ ਵੀਰੇ ਉੱਬੜ ਖਾਬੜ ਜਗ੍ਹਾ ਹੈ ਨਾ, ਤਾਂ ਫਿਰ ਉਹ ਸੀਮੈਂਟ ਦਾ ਹੈ, ਉਹ ਟਿਕਣਾ ਕੋਈ ਨਹੀਂ, ਉੱਥੇ ਡਿੱਗ ਪੈਣਾ।
ਇੱਥੇ ਲਾ ਦਿਓ, ਇੱਥੇ ਲਾ ਦਿਓ ਵੀਰੇ, ਮੇਰੀ ਗੱਲ ਸੁਣੋ, ਸਹੀ ਹੈ ਉੱਥੇ, ਸਹੀ ਯਾਰ ਵੀਰੇ, ਇੱਥੇ ਸਹੀ ਹੈ, ਸਹੀ ਹੈ ਨਾ?
ਇੱਥੇ ਲਾ ਦਿਓ। ਇੱਥੇ ਲਾ ਦਿਓ ਵੀਰੇ।
ਆ ਵੀਰੇ, ਇੱਥੇ ਲਾ ਦਿਓ।
ਪ੍ਰਵੀਨ ਵੀਰੇ, ਇੱਥੇ ਲਾ ਦਿਓ। ਆ ਸਹੀ ਹੈ। ਮੈਂ ਥੋੜੀ ਛਾਂ ਕਹਿਣੀ, ਮੈਂ ਕਿਹਾ ਥੋੜੀ ਛਾਂ ਨਹੀਂ ਬੰਦਾ।
ਕੋਈ ਨਹੀਂ, ਸਹੀ, ਕੋਈ ਗੱਲ ਨਹੀਂ। ਇੱਕੋ ਹੀ ਟੀਚਾ ਹੈ ਜਿੰਨਾ ਕਿ ਜਨਤਾ ਦਾ ਸਹਿਯੋਗ ਕਰ ਦਿੱਤਾ ਜਾਵੇ। ਬੈਂਚ ਲਵਾ ਰਹੀ ਚਾਲ ਖੋਖੇ ਦੇ।
ਚਲੋ
ਹਾਂ।
ਉੱਥੇ ਨਾ ਉੱਬੜ ਖਾਬੜ ਜਗ੍ਹਾ ਹੈ, ਇੱਥੇ ਸੈੱਟ
ਉੱਪਰ ਦਾ ਪਾਣੀ ਮੈਡਮ, ਇਹ ਆਪੇ ਸੈੱਟ ਕਰ ਲਾਂਗੇ।
ਕਰ ਹਾਂ, ਬਸ ਠੀਕ ਹੈ।
ਬਹੁਤ ਗੁੱਡ ਨੇ ਲਾਭ ਲਈ ਦੁਕਾਨ ਤੇ ਅੱਗੇ।
ਹਾਂ, ਲਵਾ ਦਿਓ, ਉੱਥੇ ਲਾ ਦਿਓ।
ਦੇ ਦਿਓ, ਆਪੇ ਲਵਾ ਦੇਣਗੇ।
ਨਹੀਂ ਲਗਾ ਤਾਂ ਅਸੀਂ ਰਹੇ ਹਾਂ, ਬਾਕੀ ਆਪਸ
ਨਹੀਂ ਨਹੀਂ, ਠੀਕ ਹੈ, ਹਾਂ ਹਾਂ।
ਜੀ ਮੈਡਮ ਜੀ, ਬਿਲਕੁਲ ਸਾਰਾ ਕੁਝ।
ਦੇ ਦਿਓ, ਦੇ ਦਿਓ।
ਤੁਸੀਂ ਤਾਂ ਨਹੀਂ ਜਾਣਦੇ, ਮੇਰੇ ਬਜ਼ੁਰਗ ਜਾਣਦੇ ਨੇ, ਮੋਂਗੇ ਸੀ ਆਪਣੇ ਆਪਣੇ ਬੰਦੇ ਹੋਰ ਸਾਡੇ ਕੋਲ ਦੁਕਾਨ ਟਿੱਕੀ ਬਣੀ ਰਾਤ ਦੇ ਸਾਹਮਣੇ ਆਪਣੀ ਦੁਕਾਨ ਹੈ, ਕੋਈ ਚਾय ਪਾਣੀ ਪੀ ਕੇ ਜਾਓ।
ਕੋਈ ਨਹੀਂ, ਉੱਥੇ ਲਾ ਦਿਓ ਵੀਰੇ।
ਲਗਾਓ।
ਹੈ ਨਾ, ਤੇ ਆਪਣੇ ਵਧੀਆ ਬੰਦੇ ਨੇ।
ਹਾਂ ਵੀਰੇ, ਪਿੱਛੇ ਕਰ ਲਓ।
ਹੋਰ ਜੀ ਮੰਗਾ ਸਾਹਿਬ।
ਉਹ ਸਾਨੂੰ ਲਾਈ ਜਿਹਨੇ ਸਾਰੇ ਆ ਕੇ ਬਹਿ ਜਾਣ ਸ਼ਾਮੀ ਵੀ।
ਮੈਂ ਤਾਂ ਹੀ ਛਾਂ ਹੀ ਕਹੀ ਜਾਂਦੀ।
ਇਹ ਤੇ ਚੌਕੀਦਾਰ ਨਹੀਂ ਬਹਿਣਾ ਆ ਗਈ, ਚੌਕੀਦਾਰ ਰਾਤੀ ਇੱਥੇ ਬਹਿੰਦਾ।